ਸੰਸਾਰ ਵਿੱਚ ਸਭ ਤੋਂ ਪਹਿਲਾਂ 100-200 ਸਾਲ ਪਹਿਲਾਂ ਜਾਂ ਇਹਦੋਂ ਵੀ ਵੱਧ ਸਮਾਂ ATM ਦੀ ਖੋਜ ਜਿਹੜੀ ਸੀ ਸਿੱਖਾਂ ਨੇ ਕੀਤੀ ਜਾਂ ਪੰਜਾਬੀਆਂ ਨੇ ਕੀਤੀ, ਤੇ ਉਹ ATM ਅੱਜ ਵੀ ਚੱਲਦਾ ਤੇ ਬੜੇ ਮਾਣ ਨਾਲ ਚੱਲਦਾ। ਇੱਥੋਂ ਤੱਕ ਕਿ ਜੇ ਉਹ ATM 'ਚ ਪੈਸੇ ਵੀ ਨਾ ਹੋਣ ਤਾਂ ਵੀ ਉਹ ATM ਚੱਲਦਾ। ਹੁਣ ਕਈ ਮੇਰੇ ਸੱਜਣ ਇਹ ਵੀਡੀਓ ਦਾ ਹੈਡਿੰਗ ਸੁਣ ਕੇ ਕਹਿਣਗੇ, "ਸਰ ਜੀ, ਤੁਸੀਂ ਤਾਂ ਕਮਲੇ ਹੋ ਗਏ ਹੋ ਕਿ ATM ਦੀ ਖੋਜ ਨੂੰ ਤਾਂ ਅਜੇ ਕੁਝ ਕੁ ਸਾਲ ਹੋਏ ਨੇ ਤੇ ਤੁਹਾਡਾ ਪੰਜਾਬੀਆਂ ਨੇ ਸਿੱਖਾਂ ਦਾ ATM ਪਹਿਲਾਂ ਕਿੱਥੋਂ ਆ ਗਿਆ ਸੀ? ਤੁਸੀਂ ਆਪਣੀ ਹੀ ਗੱਲ ਰੱਖ ਦਿੱਤੀ ਹੈ।" ਮੈਂ ਆਸ ਕਰਦਾ ਕਿ ਉਹਨਾਂ ਦਾ ਇਹ ਸਵਾਲ ਆਪਣੀ ਜਗ੍ਹਾ ਤੇ ਸਹੀ ਹੋ ਸਕਦਾ, ਲੇਕਿਨ ਜਿਹੜੇ ਸੂਝਵਾਨ ਸੱਜਣ ਨੇ ਉਹ ਇਹ ਗੱਲ ਜਾਣਦੇ ਆ ਕਿ ਵਾਕਿਆ ਹੀ ਪੰਜਾਬੀਆਂ ਦਾ ATM ਦੀ ਖੋਜ ਬਹੁਤ ਸਾਲ ਪਹਿਲਾਂ ਕਰ ਲਈ ਸੀ ਤੇ ਉਹ ATM ਅੱਜ ਵੀ ਚੱਲਦੇ ਨੇ। ਇਹਨਾਂ ATM ਨਾਲੋਂ ਉਹਨਾਂ ATM ਤੇ ਜ਼ਿਆਦਾ ਵਿਸ਼ਵਾਸ ਜਿਹੜਾ ਵਾ ਮੰਨਿਆ ਜਾਂਦਾ, ਦੁਕਾਨਦਾਰ ਮੰਨਦੇ ਨੇ। ਕਿਵੇਂ? ਆਮ ਤੌਰ ਤੇ ਜਿਹੜਾ ATM, ਉਹਦਾ ਮਕਸਦ ਕੀ ਹੈ, ਜੇ ਸਾਨੂੰ ਕੋਈ ਪੁੱਛ ਲੈਂਦਾ ਤੇ ਆਪਾਂ ਕਹਿੰਦੇ ਜੀ ATM ਦੇ ਰਾਹੀਂ ਹੁੰਦਾ ਵੀ ਸਾਡੇ ਅਕਾਊਂਟ 'ਚ ਕਿੰਨੇ ਪੈਸੇ ਨੇ। ਆਪਾਂ ਜੇ ਕੋਈ ਸਮਾਨ ਲੈਣ ਜਾਂਦੇ ਹਾਂ, ਦੁਕਾਨ ਵਾਲਾ ਸਾਡੇ ਕੋਲ ਪੁੱਛ ਲੈਂਦਾ ਕਿ ਤੁਹਾਡੇ ਕੋਲ ਪੈਸੇ ਹੈਗੇ ਆ, ਤਾਂ ਆਪਾਂ ਕਹਿੰਦੇ ਸਾਡੇ ਕੋਲ ATM ਵਾ ਤੇ ਇਹਦੇ ਰਾਹੀਂ ਤੁਹਾਡੇ ਅਕਾਊਂਟ ਦੇ ਵਿੱਚ ਅਸਾਂ ਪੈਸੇ ਟ੍ਰਾਂਸਫਰ ਕਰ ਦੇਵਾਂਗੇ, ਤੇ ਦੁਕਾਨ ਵਾਲਾ ਕਹਿੰਦਾ ਠੀਕ ਹੈ, ਤੁਸੀਂ ਸੌਦਾ ਲੈ ਸਕਦੇ ਹੋ। ਤੇ ਇਹ ਹੁੰਦਾ ਕੀ ਹੈ ਕਿ ਜਦੋਂ ਪਿਛਲੇ ਸਮਿਆਂ ਦੇ ਵਿੱਚ ਸਿੱਖਾਂ ਨੇ ਕਿੰਨੇ ਸਾਲ ਪਹਿਲਾਂ ATM ਦੀ ਖੋਜ ਕੀਤੀ, ਉਹ ਗੱਲ ਜਿਹੜੇ ਚੰਗੇ ਲੋਕ ਨੇ, ਤੁਹਾਡੇ ਵਰਗੇ ਖਾਨਦਾਨੀ ਲੋਕ ਜਾਣਦੇ ਨੇ ਕਿ ਜਦੋਂ ਵੀ ਉਹ ਬਾਜ਼ਾਰ ਜਾਂਦੇ ਸਨ, ਉਹਨਾਂ ਜੇਬ 'ਚ ਪੈਸੇ ਹੋਣ ਚਾਹੇ ਨਾ ਹੋਣ, ਤੇ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਉਹਨਾਂ ਦਾ ਪਿਤਾ ਹੁੰਦਾ ਸੀ ਨਾ, ਉਹਨੇ ਕਹਿਣਾ, "ਜਾ ਪੁੱਤਰ, ਦੁਕਾਨ ਤੇ ਚੱਲ ਜਾ, ਉਹਨਾਂ ਨੂੰ ਜਾ ਕੇ ਕਹਿ ਦੀਂ ਕਿ ਮੈਂ ਫਲਾਨੇ ਦਾ ਮੁੰਡਾ ਆਇਆ, ਫਲਾਨੇ ਦਾ ਪੋਤਰਾ ਆਇਆ ਆਂ, ਤੈਨੂੰ ਸਮਾਨ ਉਹ ਦੇ ਦੇਗਾ ਜਿੰਨਾ ਵੀ ਤੂੰ ਲੈਣਾ।" ਕਹਿਣ ਤੋਂ ਭਾਵ ਕਿ ਉਹਨਾਂ ਸਮਿਆਂ ਦੇ ਵਿੱਚ ਪੰਜਾਬੀਆਂ ਨੇ ਆਪਣਾ ਐਡਾ ਉੱਚਾ ਕਿਰਦਾਰ ਬਣਾਇਆ ਸੀ। ਉਹ ਦੁਕਾਨ ਤੇ ਜਾਂਦੇ ਸਨ, ਉਹ ਕਹਿ ਦਿੰਦੇ ਸਨ ਕਿ ਮੈਨੂੰ ਫਲਾਨੇ ਨੇ ਭੇਜਿਆ ਹੈ, ਮੈਂ ਉਹਨਾਂ ਦਾ ਮੁੰਡਾ ਹਾਂ, ਉਹਨਾਂ ਦਾ ਪੋਤਾ ਪੋਤਰਾ ਹਾਂ, ਤੇ ਉਹ ਜਿੰਨਾ ਸਮਾਨ ਚਾਹੀਦਾ ਤੇ ਉਹ ਲੈ ਆਉਂਦਾ ਸੀ। ਇਹ ਕਹਿਣ ਤੋਂ ਭਾਵ ਕਿ ਉਹਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਪੈਸੇ ਨਹੀਂ ਦੇ ਕੇ ਗਿਆ ਜਾਂ ਉਹ ਆਂਹਦੇ ਸਾਡੇ ਕੋਲ ਪੈਸੇ ਆ ਗਏ, ਕੋਈ ਗੱਲ ਨਹੀਂ, ਤੂੰ ਜਾ। ਅੱਜ ਵੀ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਬਾਪ ਨੇ ਇੱਦਾਂ ਦੀ ਇੱਜ਼ਤ ਕਮਾਈ ਹੋਈ ਆ, ਜੇ ਕੋਲ ਪੈਸੇ ਨਾ ਵੀ ਨਾ ਹੋਣ, ਉਹ ਕਿਸੇ ਦੁਕਾਨ ਤੇ ਚੱਲ ਜਾਣ, ਈਵਨ ਕਿ ਪੈਟਰੋਲ ਪੰਪ ਤੇ ਵੀ ਚਲੇ ਜਾਣ ਤੇ ਜਾ ਕੇ ਕਹਿ ਦੇਣ, "ਯਾਰ, ਮੇਰਾ ਪਰਸ ਘਰ ਰਹਿ ਗਿਆ, ਪੈਸੇ ਨਹੀਂ ਹੈਗੇ, ਮੈਂ ਫਲਾਨੇ ਦਾ ਮੁੰਡਾ ਆ।" ਉਹ ਕਹਿਣਗੇ, "ਜਾ ਤੂੰ ਤੇਲ ਪਾ ਕੇ ਲੈ ਜਾ ਜਿੰਨਾ ਚਾਹੀਦਾ ਆ, ਜਾਂ ਇੱਥੋਂ ਗੱਲ ਕਰਾ ਦੇ, ਤੇਲ ਪੈ ਜਾਏਗਾ, ਤੈਨੂੰ ਕੋਈ ਕਹਿਣ ਦੀ ਲੋੜ ਨਹੀਂ, ਤੇਰੇ ਪੈਸੇ ਆ ਗਏ।" ਇਸੇ ਤਰ੍ਹਾਂ ਕੋਈ ਵੀ ਸਮਾਨ ਹੋਵੇ, ਕੋਈ ਵੀ ਸੌਦੇਬਾਜ਼ੀ ਹੋਵੇ, ਇੱਦਾਂ ਦੇ ਕਿਰਦਾਰ ਜਿਹੜੇ ਨੇ ATM ਹੁੰਦੇ ਨੇ। ਇਕੱਲੇ ATM ਇਹ ਨਹੀਂ ਹੁੰਦਾ ਕਿ ਅਕਾਊਂਟ 'ਚ ਪੈਸੇ ਹੋਣ ਤੇ ATM, ਤੇ ਕਈਆਂ ਕੋਲ ਤੇ ATM ਵੀ ਹੱਥ 'ਚ ਹੋਵੇ ਨਾ, ਤੇ ਕਈ ਲੋਕੀ ਦੁਕਾਨ ਵਾਲੇ ਕਹਿਣਗੇ, "ਭਾਈ, ਪਹਿਲਾਂ ਦਿਖਾ ਤੇਰੇ ਕੋਲ ਪੈਸੇ ਹੈਗੇ ਆ, ਫਿਰ ਸੌਦਾ ਦੇਣਾ ਆ।" ਲੇਕਿਨ ਜਿਨ੍ਹਾਂ ਲੋਕਾਂ ਦੇ ਕਿਰਦਾਰ ਉੱਚੇ ਹੁੰਦੇ ਸੀ, 100-200 ਸਾਲ ਪਹਿਲਾਂ ਉੱਚੇ ਹੁੰਦੇ ਸੀ, ਅੱਜ ਵੀ ਹੈਗੇ ਨੇ, ਉਹਨਾਂ ਲੋਕਾਂ ਨੂੰ ਕੋਈ ਇਹ ਨਹੀਂ ਪੁੱਛਦਾ ਪੈਸੇ ਹੈਗੇ ਤੁਹਾਡੇ ਕੋਲ, ਫੇਰ ਹੀ ਸੌਦਾ ਦੇਵਾਂਗੇ। ਅੱਜ ਵੀ ਉਹਨਾਂ ਦਾ ਓਨਾ ਹੀ ਅਦਬ ਤੇ ਮਾਣ ਸਤਿਕਾਰ ਆ। ਮੈਂ ਆਸ ਕਰਦਾ ਹਾਂ ਕਿ ਹਰੇਕ ਇਨਸਾਨ, ਹਰੇਕ ਮਨੁੱਖ ਨੂੰ ਆਪਣਾ ਕਿਰਦਾਰ ਇਸ ATM ਵਰਗਾ ਬਣਾਉਣਾ ਚਾਹੀਦਾ। ਤੇ ਜੇ ਘਰ 'ਚ ਪੈਸੇ ਨਾ ਵੀ ਹੋਣ, ਚੀਜ਼ ਦੀ ਲੋੜ ਪੈ ਜਾਵੇ ਤੇ ਦੁਕਾਨ ਤੇ ਜਾ ਕੇ ਉਹਨੂੰ ਕਹਵੇ ਵੀ ਆਹ ਸਮਾਨ ਚਾਹੀਦਾ, ਤੇ ਦੁਕਾਨ ਵਾਲਾ ਕਹਵੇ, "ਕੋਈ ਨਹੀਂ, ਲੈ ਜਾਓ, ਤੁਹਾਡੇ ਪੈਸੇ ਆ ਹੀ ਜਾਣੇ ਆ।" ਇਹ ਕਿਰਦਾਰ, ਇਹ ATM ਬਹੁਤ ਹੀ ਥੋੜ੍ਹੇ ਲੋਕਾਂ ਦੇ ਕੋਲ ਹੁੰਦਾ ਆ, ਲੇਕਿਨ ਜਿਨ੍ਹਾਂ ਦੇ ਕੋਲ ਹੁੰਦਾ ਆ, ਉਹਨਾਂ ਦੀ ਜ਼ਿੰਦਗੀ ਬੜੀ ਮਜ਼ੇ ਵਾਲੀ ਹੁੰਦੀ, ਉਹਨਾਂ ਦੀ ਜ਼ਿੰਦਗੀ 'ਚ ਬੜਾ ਸਕੂਨ ਹੁੰਦਾ ਆ। ਹਰ ਇੱਕ ਇਨਸਾਨ ਨੂੰ ਆਪਣਾ ਇਵੇਂ ਦਾ ATM ਬਣਾਉਣਾ ਚਾਹੀਦਾ। ਪਰ ਕੁਝ ਲੋਕ ਤਾਂ ਕਿ 200, 400, 500, 1000 ਰੁਪਈਆ, 2000 ਰੁਪਈਆ, 50,000 ਰੁਪਈਆ ਲੈ ਕੇ ਜਾਂ ਲੱਖ, 2 ਲੱਖ ਲੈ ਕੇ ਬੋਲਣਾ ਹੀ ਛੱਡ ਦਿੰਦੇ ਨੇ, ਆਉਣਾ ਜਾਣਾ ਹੀ ਛੱਡ ਦਿੰਦੇ ਨੇ, ਗੱਲ ਕਰਨੀ ਛੱਡ ਦਿੰਦੇ ਨੇ। ਇਹੋ ਜਿਹੇ ਲੋਕਾਂ ਕੋਲ ATM ਨਹੀਂ ਹੋ ਸਕਦਾ। ਜਿਹੜੇ ਲੋਕ ਠੱਗੀ ਮਾਰ ਕੇ ਜ਼ਿੰਦਗੀ ਜਿਉਂਦੇ ਨੇ, ਉਹਨਾਂ ਕੋਲ ਭਾਵੇਂ ਕੋਈ ਵੀ ATM ਹੋਵੇ ਨਾ, ਉਹਨਾਂ ਤੇ ਕੋਈ ਇਤਬਾਰ ਨਹੀਂ ਕਰਦਾ। ਉਹ ਕਹਿੰਦੇ ਵੀ ਹਾਂ, ਤੇਰੇ ਅਕਾਊਂਟ 'ਚ ਪੈਸੇ ਹੈਗੇ ਆ, ਚੈੱਕ ਕਰ ਲਾ ਪਹਿਲਾਂ, ਫਿਰ ਤੈਨੂੰ ਸਮਾਨ ਦੇਵਾਂਗੇ। ਲੇਕਿਨ ਜਿਹੜਾ ਲੋਕਾਂ ਨੇ ਕਿਰਦਾਰ ਬਣਾਏ ਨੇ, ਸਾਡੇ ਵੱਡਿਆਂ ਵਡੇਰਿਆਂ ਨੇ ਕਿਰਦਾਰ ਬਣਾਏ ਨੇ, ਉਹਨਾਂ ਨੂੰ ਕੋਈ ਨਹੀਂ ਕਹਿੰਦਾ ਕਿ ਤੁਸੀਂ ਪੈਸੇ ਦਿਓ, ਫਿਰ ਸਮਾਨ ਖੜਿਓ। ਮੈਂ ਆਸ ਕਰਦਾ ਹਰ ਇੱਕ ਧੀ ਪੁੱਤ, ਹਰ ਇੱਕ ਇਨਸਾਨ ਨੂੰ ਆਪਣਾ ਇਵੇਂ ਦਾ ਕਿਰਦਾਰ ਬਣਾਉਣਾ ਚਾਹੀਦਾ। ਇਹੋ ਹੀ ATM ਦੁਨੀਆ ਦਾ ਸਭ ਤੋਂ ਵਧੀਆ ATM ਹੁੰਦਾ ਆ ਤੇ ਇਹ ATM ਰੱਬ ਸੋਹਣਾ ਹਰ ਇੱਕ ਪਰਿਵਾਰ ਨੂੰ ਦੇਵੇ, ਹਰ ਇੱਕ ਇਨਸਾਨ ਨੂੰ ਦੇਵੇ, ਇਹ ਸਾਡੀ ਅਰਦਾਸ ਹੋਵੇਗੀ, ਕਿਉਂਕਿ ਤੁਹਾਡੇ ਸਾਰਿਆਂ ਦੇ ਕੋਲ ਇਹੋ ਜਿਹਾ ATM ਜ਼ਰੂਰ ਹੋਵੇਗਾ। ਮੈਂ ਆਸ ਕਰਦਾ, ਮੈਂ ਸਮਝਦਾ, ਕਿਉਂਕਿ ਮੇਰੀ ਸਾਂਝ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਨਾਲ ਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।